મેડમ ਨੇ ਰਿਕੁਐਸਟ ਕਰਦਾ ਕਰਦਾ ਵੀ ਓਰੇ ਕੋਈ ਐਂਬੂਲੈਂਸ ਲਾ ਦਿਓ ਐਮਰਜੈਂਸੀ ਵਿੱਚ ਕੋਈ ਕੋਈ ਕਿਸੇ ਦੀ ਡੈਥ ਹੁੰਦੀ ਆ ਕੋਈ ਹੁੰਦੀ ਵੀ ਓਰੇ ਲੰਘਦੇ ਜਾਉਂਗੇ ਕਿਤੇ ਬੜੀ ਬੱਸ ਲਾ ਦਿਓ ਜੀ ਓਰੇ ਕੋਈ ਫੈਸਿਲਿਟੀ ਨਹੀਂ ਹੈ ਦੱਸੋ ਕਿਆ ਕਰਾਂ ਮੈਡਮ ਕਹਿੰਦੀ ਗੱਟਕਾ ਸੀ ਪਾਣੀ ਸਾਦੇ ਮਿੱਟੀ ਵਿੱਚ ਹੀ ਧਾਜਣਾ ਜੇ 10-15 ਮਿੰਟ ਦੀ ਵੱਧ ਪੈ ਵੀ ਗਏ ਲੋਕਾਂ ਨੂੰ ਜਾਣ ਤੋਂ ਬਾਅਦ ਤਾਂ ਇਹ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆ ਹਾਂਜੀ ਹਾਂ ਆ ਤੁਹਾਡੀ ਸੜਕ ਹੁਣ ਮੈਂ ਬਣਵਾ ਪੈਂਦੀ ਆ ਅੱਜ ਅੱਜ ਮੈਂ ਆਈ ਆ ਅੱਜ ਮੈਂ ਇਹ ਪਾਣੀ ਕਢਵਾ ਸਕਦੀ ਆ ਜੇ ਤੁਸੀਂ ਕਹੋਗੇ ਗੱਟਕਾ ਇਹ ਤਾਂ ਫੇਰ ਵਾਰੀ ਦਾ ਪੈ ਸਕਦਾ ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਪੱਟੀ ਵੀ ਹੋਈ ਆਕ ਹੈਗੀ ਆ ਹਸ ਤੱਕ ਚੱਲਣੀ ਪਊਗੀ ਉਸ ਤੋਂ ਬਾਅਦ ਸੜਕਾਂ ਬਣ ਜਾਣਗੀਆਂ ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋਜੂ ਤੋ ਫੇ ਵੀ ਸਾਫ ਹੋ ਜਾਣਗੇ ਮੇਰੇ ਹੱਥ ਸਾਰਾ ਕੁਝ ਮੈਂ ਕਰਵਾਵਾਂਗਾ ਦੋ ਰੁਪਾ ਦੋ ਬਣੂਗਾ ਜੀ ਦੱਸੋ ਅਖੀਰ ਮੈਨੂੰ ਚਾਰ ਮੈਣ ਮੈਣ ਨੂੰ ਕਹਿ ਕੇ ਆ ਕੇ ਤੱਕ ਜਾਈ ਟਰੈਕਟਰ ਲਾ ਕੇ ਹੀ ਗੜਕਾਂ ਆਏ ਪਹਿਲਾਂ ਮੈਣ ਨੂੰ ਭਾਈ ਮੰਨ ਤੋ 3-4 ਸਾਲ ਹੋ ਗਏ ਤੱਕੇ ਖਾਂਦੇ ਦੋ ਮਹੀਨੇ ਦਾ ਹੋਏ ਕਮੇਟੀ ਬਣੀ ਫੇੜੀ ਰੋ ਫੇ ਦੋ ਮਹੀਨੇ ਚ ਦਸੂ ਕੀੜੀ ਕੰਮ ਕਰ ਰਹੀ ਸੀ ਕਿਹੜਾ ਦੋਲੇ ਰਣੋ ਕਾਦੋ ਛੱਤਰ ਤੇ ਲਾ ਦਿਓ ਜੇ ਜਦੋਂ ਬੱਸਿਆਂ ਦੀ ਬੱਚਿਆਂ ਦੀ ਬੱਸ ਪਲਟ ਜੂ ਜਿਆਦਾ ਕਰੋਗੇ ਤੁਸੀਂ ਦੱਸੋ ਮੈਨੂੰ ਕੁੜੀ ਦੀ ਲੱਤ ਟੁੱਟ ਗਈ ਕੌਣ ਜ਼ਿੰਮੇਵਾਰ ਦੱਸੋ ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਨੂੰ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ ਨੂੰ ਜਾਨਦੀ ਜਿਵੇਂ ਆਹ ਬੋਲ ਕੇ ਹਟੇ ਮੈਡਮ ਜੀ ਤੁਸੀਂ ਆਏ 4 ਸਾਲ ਬਾਅਦ ਅਸੀਂ ਤਾਂ ਨਹੀਂ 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 ਦੱਸੋ ਕਦੋਂ ਆਏ ਜੀ ਮੈਂ ਕੰਮ ਕਢਾਵਾਂ ਸਰ ਖਰੜਚ ਬੈਠੇ ਸਾਡੇ ਕਿੰਨੇ ਵਾਰ ਮੈਂ ਆਉਂਦੀ ਰਹਿਣੀ ਹੈ ਤੁਹਾਨੂੰ ਲੱਗਦਾ ਹੈ ਕਿ ਮੈਡਮ ਜੀ ਮੇਰੇ ਇਹਦਾ ਕਰਾ ਦੋ ਜੀ ਮੈਂ ਇੱਕ ਗੱਲ ਦੱਸ ਰਹੀ ਹਾਂ ਪਰ ਇਧਰ ਆ ਮੁੰਡਾ ਬੋਲਦਾ ਤੇਰਾ ਨੰਬਰ ਵਾਰ ਦੱਸ ਮੁੰਡੇ ਦਾ ਮਤਲਬ ਦੇਖੀ ਸੀ ਕਿ ਮੈਂ ਮੁਸ਼ਕਲਾਂ ਬਸ ਨੇ ਵੜ ਜੇ ਮੈਂ ਤੁਹਾਡੇ ਮੈਂ ਜੀ ਕਹਿ ਰਹੇ ਹਾਂ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ ਮੈਂ ਜੀ ਮੈਂ ਤੁਹਾਡੇ ਨਾਲ ਹੋਣੀ ਚੱਲੂਗਾ ਤੁਸੀਂ ਇੱਕ ਕੰਮ ਗਣਾ ਦਿਓ ਜੀ ਇੱਕ ਕੰਮ ਗਣਾ ਦਿਓ ਮੇਰੇ ਏਰੀਆ ਦਾ ਪਾਸ ਮੈਨੂੰ ਖੇੜਦਾ ਨਹੀਂ ਮੇਰੇ ਏਰੀਆ ਦਾ ਗਣਾ ਦਿਓ ਜੀ ਮੈਂ ਕਹਿੰਨੀ ਆ ਵੀ 2 ਮਹੀਨੇ ਹੁਣੇ ਤਾਂ ਕਮੇਟੀ ਬਣਾਈ ਆ ਤੁਹਾਡੀ ਸੜਕ ਮੈਂ ਪਾਸ ਕਰਤੀ ਤੁਹਾਡਾ ਦੋ ਮਹੀਨੇ ਵਿੱਚ ਗਣਾ ਦਿਓ ਜੀ ਦੱਸੋ ਗੜਕਾ ਨਹੀਂ ਦਿਆ ਜੀ ਗੜਕਾ ਜੀ 2 ਮਹੀਨੇ ਕਿਤਾ ਕਮਰਾ ਵੀ ਨਹੀਂ ਪੈਂਦਾ ਮੈਂ ਗਟਕਾ ਤਾਂ ਦੇ ਸਕਦੇ ਆ ਜੀ ਉਹ ਗਟਕਾ ਲੈ ਲਓ ਨਹੀਂ ਨਹੀਂ ਫੈਮ ਨਹੀਂ ਆ ਤਾਂ ਮੈਂ ਨੂੰ ਤੁਹਾਡੇ ਮੂੰਹ 'ਤੇ ਖੜੇ ਦੱਸੋ ਜੀ ਪ੍ਰਧਾਨ ਸਾਹਿਬ ਕਿ ਦੇ ਦੇ ਤੇ ਗਟਕਾ ਇੰਨਾ ਰੌਲਾ ਪਾਉਂਦੇ ਕਿ ਨਹੀਂ ਦਿੰਦੇ ਇਹ ਤੇ ਪਰ ਆਪਣੇ ਪੈਸੇ ਆਨੇ ਮਸੀ ਮੈਂ ਹਿੰਦੁਸਤਾਨ ਇੰਟਰਨ ਵਾਲਿਆਂ ਨੂੰ ਕਹਿੰਦਾ 500 ਬਾ 2000 ਦਾ ਸੜਕ ਬਣਾ ਲੈ ਆਂ ਠੀਕ ਕਰੋ ਅਫਸਰ ਵੀ ਆਲੇ ਸਾਰੇ ਆਲੇ ਚਲੋ ਹੁਣ ਫੇਰ ਲੈ ਲੋ ਮੈਂ ਨਹੀਂ ਤੁਸੀਂ ਪੁੱਛ ਸਕਦੇ ਵੀ ਮੈਂ ਤਾਂ ਕਦੇ ਨਾ ਗਟਕਾ ਨਹੀਂ ਦੇ ਚਲੋ ਤੁਸੀਂ ਦੱਸ ਦਿਓ ਜੀ ਮੇਰੀ ਗੱਲ ਹਾਂ ਜੀ ਤੁਸੀਂ ਦੱਸ ਦਿਓ ਕਾਲਾ ਆਪਾਂ ਚਲੋ ਮੇਰੇ ਤੋਂ ਹੁਣ ਪਾਣਾ ਹੀ ਨਹੀਂ ਵੀਰੇ ਜ਼ੋਰ ਲਾ ਲਵੇਂ ਪਾਣੀ ਨਿਕਲ ਹੀ ਨਹੀਂ ਸਕਦਾ ਕਿਤੇ ਵੀ ਪਾਣੀ ਨਹੀਂ ਆ ਰਿਹਾ ਇੱਕ ਮਿੰਟ ਰੁਕੋ ਇੱਕ ਮਿੰਟ ਰੁਕੋ ਹੁਣ ਆ ਪਾਣੀ ਦੇਖਣਾ ਵੀ ਕਿ ਇੱਧਰ ਕੈਮਰਾ ਆਉਣਾ ਤੇ ਅਸੀਂ ਹੀ ਰੋਕ ਮੰਗਦੇ ਹਾਂ ਮੈਂ ਤਾਂ ਇਹ ਨਾ ਲਗ ਰਾਇਆ ਪਿਆ ਮੋਟਰ ਟੰਕ ਪਿੱਛਲੇ ਆਹਨ ਕਿ ਬਤਾ ਰੇ ਐਮ ਐਲ ਮੀਹੜਾ ਮੈਂ ਸ਼ੁਰੂ ਕਰੀਂ ਡੈਰੀ ਨੰਬਰ ਆੜੀ ਉਹ ਲਿਆਓ ਐਪਲੀਕੇਸ਼ਨ ਬਤਾ ਰੇ ਪਹਿਲੇ 40 ਦੇ 70 ਸਾਲਾਂ ਜੋ ਪ੍ਰੋਜੈਕਟ ਨਹੀਂ ਆਇਆ ਇੱਕ ਜੌਲੀ ਵਾਟਰ ਦੋ ਵੱਡੇ ਐ ਤਿੰਨ ਵੱਡੇ ਐ ਤਾਂ ਕਰੇਟ 400 ਟਰਾਂਸਫਾਰਮਰ ਇਹ ਬਤੌਰ ਐਮਐਲਏ ਮੀਟਿੰਗ ਲੈ ਕੇ ਆ। ਸਾਨੂੰ ਸਾਡੀ ਵੀ ਲੋਕ ਇੱਕ ਮਿੰਟ ਰੁਕ ਜਿਓ। ਅੱਛਾ। ਅਸੀਂ ਦੂਜੀ ਕਮੇਟੀ ਕਰ ਲਵਾਂ। ਦੂਜੇ ਨੰਬਰ ਤੇ। ਹੁਣ ਸਾਡੀ ਕਮੇਟੀ ਬਣੀ। ਜਦੋਂ ਕਮੇਟੀ ਆਪ ਚਾਗੀ ਹੁਣ ਸਾਡੇ ਕੋਲ ਹੈਗੀ ਪਾਵਰ ਸਟਾਪ ਬਣਾਉਣ ਦੀ। ਤੁਹਾਡੀਆਂ ਨਿਕਾਸੀ ਦਾ ਪਾਵਰ ਪਾਉਂਦਾ ਸੀ ਜੀ ਬੜੇ ਨਿਕਾਸੀ ਨਹੀਂ ਪਾਵਰ ਪਾਉਂਦਾ। ਤਰਸ਼ੂਲ ਚਲਾ। ਅਲਗੋ ਨਹੀਂ ਸਰ। ਕੋਈ ਤਰਸ਼ੂਲ ਨਹੀਂ ਕਰਵਾਤਮਾਨੀ ਤੁਹਾਡੀਆਂ ਸਾਰੀਆਂ ਨਹੀਂ ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਖੜਾ। ਪੂਰੇ ਜੇ ਕੋਈ ਐਮਰਜੈਂਸੀ ਆ ਤੇ ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਉਂਦਾ। ਉਰੇ ਦੱਸੋ। ਇਹਨੂੰ ਬੁਲਾਈਏ ਮੇਰੀ ਗੱਲ ਸੁਣੋ ਇੱਕ ਮਿੰਟ ਕੈਬ ਵੀ ਨਹੀਂ ਆਉਂਦੀ ਗੱਲ ਤਾਂ ਪੂਰੀ ਕੈਬ ਵੀ ਨਹੀਂ ਆਉਂਦੀ ਬਾਈ ਜਿਹਨਾਂ ਦਾ ਸਾਰਾ ਕੁਝ ਫੋਨ 'ਚ ਸਾਰਾ ਕੁਝ ਦੁੰਦਿਆ ਹੋ ਗਿਆ 2 ਮਿੰਟ ਪਹਿਲੇ ਉਹ ਵੀ ਤਾਂ ਕਹਿ ਕੇ ਹਟਿਆ ਉਹ ਵੀ ਥੋੜੇ ਹੋਰ ਕੋਈ ਤਾਂ ਸਾਰਿਆਂ ਸੁਣਦਾ ਹੈ ਬਾਈ ਜਿਹੜਾ ਨਾਲ ਕਮਿਚ ਰਹਿੰਦਾ ਉਹਨੂੰ ਪਤਾ ਹੁੰਦਾ ਤੁਸੀਂ ਮੇਰੇ ਨਾਲ ਚੱਲੋ ਜੀ ਕੋਈ ਸੜਕ 'ਤੇ ਲੰਘੀਏ ਮੈਂ ਤੁਸੀਂ ਮੇਰੇ ਨਾਲ ਬੈਠੋ ਆ ਜਾਓ ਚਲੋ ਚਲੋ ਬਹੁਤ 8 ਨੰਬਰ ਕਿਹੜੂ ਕੋਈ ਤਾਂ ਮਾਰਛੀ ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਮੇਰੇ ਨਾਲ ਚੱਲ ਲੰਘ ਕੇ ਦਿਖਾ ਦੇ ਜਿਹੜਾ ਤੁਸੋਂ ਲੋਕਾਂ ਦਾ ਅੰਤਰ ਗੱਛ ਦਾ ਮੈਂ ਤੁਸੀ ਅਸੀਂ ਸਨਮਾਨ ਕਰੂਗਾ ਉਹ ਵੀ ਅਸੀਂ ਮੈਨੂੰ ਉਹ ਕਹਿ ਰਹੇ ਨਾ ਟੋਪੇ ਆ ਰ ਸੜਕ ਜਾਂ ਅੰਦਰ ਪਾਸ ਦੇਣੀ ਆ ਸੜਕ ਹੈ ਜੀ ਪਤਾ ਨਹੀਂ ਭਾਈਓ ਸੜਕ ਤੁਹਾਨੂੰ ਪਤਾ ਜਲਦੀ ਦੇ ਬਾਅਦ ਇੱਕ ਵੱਲੋਂ ਬਣੀ ਸੀ ਜੇ ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ ਕਿਹੜੀ ਵਾਲੀ ਆ ਪਿੰਡ ਦੀ ਫਿਰਮੀ ਆ ਜੀ ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ ਜੀ ਪੰਜ ਸਾਲ ਹੋ ਗਏ ਸਾਲ ਸਾਲ ਸਰਕਾਰ ਨੂੰ ਰਹਿ ਕੇ ਮੋਕੇ ਦਾ ਨਾਲ ਪਰ ਕੇ ਨਾ ਇੰਨਾ ਕ ਰਹਿ ਗਏ ਬਹੁਤ ਵੱਡਾ ਪਰਮਨੈਂਟ ਨੰਬਰ ਦੱਸੋ ਹੀ ਕੌਣ ਪੱਕਾ ਦੋ ਕਰੂੰਗੇ ਕੰਮ 4 ਸਾਲ ਹੋ ਗਏ ਬਹੁਤ ਅੱਛੀ ਪਰਫਾਰਮੈਂਸ ਆ ਪਰ ਅਸੀਂ ਹੁਣ ਕਮੇਟੀ ਬਣੀ ਹੈ ਹਾਂਜੀ ਹੁਣ ਤੁਹਾਡੇ ਕੰਮ 2 ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ 2 ਮਹੀਨੇ ਵਿੱਚ ਕਰ ਦੋਗਾ ਕਮੇਟੀ ਸਭ ਤੋਂ ਮੱਤੇ ਵੀ ਪਾਉਣੇ ਨੇ ਆਸਰਾ ਦੰਨੇ 1400 ਸੇ ਪਾ ਸਕਦੇ ਹੋ ਇੱਕ ਮਹੀਨੇ ਇੱਕ ਮਹੀਨਾ ਦੇ ਦੋ ਇੱਕ ਮਹੀਨਾ ਦੋ ਉਹ ਤਾਂ ਮੈਂ ਜਵਾਬ ਦੇ ਦਿਆਂਗਾ ਅੱਛੀ ਪਰਫਾਰਮੈਂਸ ਆ ਤੁਹਾਡੀ ਜੇ ਹੁਣ ਅਗਲੇ 2 ਮਹੀਨੇ ਚ ਕਰਦੇ ਤਾਂ ਤੁਸੀਂ ਮਨ ਨੂੰ ਮਨ ਨੂੰ ਜੀ ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ ਪਰ ਮੇਰੇ ਪਿੰਡ ਦਾ ਸਭ ਤੋਂ ਪੂਰਾ ਹਾਲ ਹੈ ਉਹ ਦੇਖ ਲੋ ਜੀ ਮੈਨੂੰ ਸਾਰੇ ਹਲਕੇ ਦੇ ਪਾਈਏ ਸਾਰੇ ਹਲਕੇ ਨੇ ਪਾਈਏ ਮੈਨੂੰ ਵੋਟ ਨਹੀਂ ਪਿੰਡ ਨਾਲ ਰਾਜਕੀ ਨੂੰ ਪੁੱਛ ਨਹੀਂ ਸਾਰੇ ਨੇ ਜਿਹਦਾ ਆ ਤੁਹਾਨੂੰ ਜੀ ਕਿਉਂਕਿ ਇੰਨਾ ਦਾ ਮੁੱਲ ਮੋੜ ਦੋ ਹੀ ਕੰਮ ਥੋੜਾ ਬੋਧਾ ਤਾਂ ਕਰ ਦਿੰਦੇ ਮੈਂ ਤਾਂ ਕਹੀ ਜਾਂਦੀ ਆ ਵੀ ਥੋੜੀ ਸੜਕ ਦਾ ਪਾਸ ਲੱਗ ਲੈ ਜੀ ਇੱਕ ਜਾਣਿਆ ਮੈਂ ਜੀ ਸੜਕ ਦਾ ਪਾਸ ਨੂੰ ਕਿਆ ਕਰੇ ਜਰੂਰ ਦੇਖਣੇ ਤੁਹਾਨੂੰ ਲੱਗਦਾ ਹੀ ਕੋਈ ਮੈਂਨੂੰ ਸੜਕ ਦਾ ਬਣ ਜੂਗੀ ਆ ਪਾਣੀ ਨਹੀਂ ਨਿਕਲਣਾ ਆ ਅਸੀਂ ਇੱਥੇ ਰਹਿ ਰਹੇ ਬਰਿਆਲੀ ਵਾਲਿਆਂ ਨੇ ਨਿਕਲਣੇ ਨਹੀਂ ਦੇਣਾ ਜੀ ਹੋਜੂਗਾ ਹੋਜੂਗਾ ਉਹਨਾਂ ਤਾਂ ਮੰਨਿਆ ਕਰਦੇ ਪ੍ਰੈਸ਼ਰ ਪਾ ਕੇ ਸਾਡੇ ਤੇ ਪਹਿਲਾਂ ਮੈਂ ਕਹਿ ਇਹੀ ਕਹਿ ਰਹੀ ਆ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਰਹੀ ਆ ਵੀ ਕੰਮ ਮੇਰੀ ਗੱਲ ਸੁਣੇ ਇੱਕ ਕਿਟਾ ਦਾ ਮਰਾ ਜੂ ਸਰਾ ਰਿਹਾ ਹੈ ਮੈਂ ਲੱਗਦਾ ਐਸਾ ਰੋਗ ਨੂੰ ਮਾਰ ਆਇਆ ਅੱਜ 60 ਨੂੰ ਕੋ ਸਾਹਮਣੇ ਵਾਲਾ ਦਿਖਾ ਦਿਓ ਗਟਰ ਲੀਕ ਹੁੰਦਾ ਜਿਹਾ ਆ ਵੀ ਕਹਿੰਦੇ ਹੋਣਾ ਨਹੀਂ ਫਿਰ ਉੱਤੇ ਕਰਾਵਾ ਕੇ